ਮੋਹਾਲੀ ਦੇ ਨਵੇਂ ਸਟੇਡੀਅਮ ਦੇ ਵਿੱਚ ਕੱਲ ਮੈਚ ਦਾ ਆਗਾਜ਼ ਹੋਣਾ ਹੈ। ਤਾਂ ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਸੇ ਸਟੇਡੀਅਮ ਦੇ ਵਿੱਚ ਕੱਲ ਆਈਪੀਐਲ ਖੇਡਿਆ ਜਾਣਾ ਔਰ ਉਸ ਤੋਂ ਪਹਿਲਾਂ ਜਿਹੜੇ ਪੁਲਿਸ ਦੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹਨਾਂ ਨੂੰ ਪੁਖਤਾ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਜਿਹੜਾ ਉਹ ਤਾਇਨਾਤ ਕੀਤਾ ਗਿਆ। ਹਰੇਕ ਗੇਟ ਦੇ ਵਿੱਚ ਸਿਕਿਉਰਿਟੀ ਜਿਹੜੇ ਗਾਰਡ ਨੇ ਉਹਨਾਂ ਨੂੰ ਤਾਇਨਾਤ ਕੀਤਾ ਗਿਆ ਔਰ ਪੰਜਾਬ ਪੁਲਿਸ ਜਿਹੜੀ ਹੈ ਉਸ ਦੀ ਵੱਡੀ ਨਫਰੀ ਜਿਹੜੀ ਇਸ ਜਗ੍ਹਾ ਦੇ ਉੱਪਰ ਤਾਇਨਾਤ ਕੀਤੀ ਜਾ ਰਹੀ ਹੈ। ਲੇਕਿਨ ਅਜੇ ਕੁਝ ਘੰਟੇ ਜਿਹੜੇ ਬਾਕੀ ਆ ਉਸ ਦੇ ਵਿੱਚ ਕਿਸ ਤਰੀਕੇ ਦੇ ਸੁਰੱਖਿਆ ਪ੍ਰਬੰਧ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਪੂਰਾ ਜਾਇਜ਼ਾ ਲਿਆ ਜਾ ਰਿਹਾ, ਪੂਰੇ ਹਰੇਕ ਤਰਫ ਜਿਹੜੀ ਪੁਲਿਸ ਦੀ ਨਫਰੀ ਹੈ ਉਸ ਨੂੰ ਤਾਇਨਾਤ ਕੀਤਾ ਗਿਆ ਔਰ ਉਸੇ ਤਰਫ ਨਾਲ ਦੱਸੀ ਕਿ ਹਰੇਕ ਗੇਟ ਦੇ ਵਿੱਚ ਜਿਹੜੇ ਸਕੈਨਰ ਲਗਾਏ ਗਏ ਨੇ ਔਰ ਉਸ ਦੇ ਉੱਪਰ ਵੀ ਸੁਰੱਖਿਆ ਗਾਰਡ ਤਾਇਨਾਤ ਕੀਤੇ ਗਏ ਨੇ। ਪੁਲਿਸ ਬਲ ਦੇ ਨਾਲ ਕਿਵੇਂ ਇਸ ਕੱਲ੍ਹ ਦੇ ਆਉਣ ਵਾਲੇ ਜਿਹੜਾ ਮੈਚ ਹੈ ਉਸ ਨੂੰ ਵਧੀਆ ਤਰੀਕੇ ਦੇ ਨਾਲ, ਸਿਲਸਿਲੇਵਾਰ ਤਰੀਕੇ ਦੇ ਨਾਲ ਲੰਘਾਉਣਾ ਹੈ, ਤਾਂ ਪੁਲਿਸ ਵੱਲੋਂ ਹਜ਼ਾਰਾਂ ਦੀ ਜਿਹੜੀ ਗਿਣਤੀ ਹੈ ਉਸ ਨੂੰ ਮੋਹਾਲੀ ਦੇ ਸਟੇਡੀਅਮ ਦੇ ਵਿੱਚ ਹੀ ਤਾਇਨਾਤ ਕਰ ਛੱਡਿਆ। ਔਰ ਪਾਰਕਿੰਗ ਜਿਹੜੀ ਹੈ, ਪਾਰਕਿੰਗ ਦੇ ਲਈ ਖਾਸ ਪ੍ਰਬੰਧ ਜਿਹੜੇ ਕੀਤੇ ਗਏ ਨੇ, ਲਗਭਗ ਸੱਤ ਹਜ਼ਾਰ ਗੱਡੀਆਂ ਜਿਹੜੀਆਂ ਨੇ ਉਹ ਇੱਕ ਪਾਰਕਿੰਗ ਬਣਾਈ ਗਈ ਔਰ ਇਸੇ ਤਰੀਕੇ ਦੇ ਨਾਲ ਦੋ ਸੌ ਤੋਂ ਚਾਰ ਸੌ ਗੱਡੀਆਂ ਜਿਹੜੀਆਂ ਦੀ ਵੱਖਰੀ ਪਾਰਕਿੰਗ ਬਣਾਈ, ਲਗਭਗ ਦਸ ਹਜ਼ਾਰ ਤੋਂ ਵੀ ਜ਼ਿਆਦਾ ਗੱਡੀ ਜਿਹੜੀ ਆ ਉਹ ਮੋਹਾਲੀ ਦੇ ਸਟੇਡੀਅਮ ਦੇ ਵਿੱਚ ਬਣਾਈ ਜਾਣੀ ਹੈ। ਔਰ ਬਕਾਇਦਾ ਕਾਰ ਪਾਰਕਿੰਗ ਜਿਹੜੀ ਹੈਗੀ ਆ ਉਸ ਤਰੀਕੇ ਦੇ ਨਾਲ ਬੋਰਡ ਜਿਹੜੇ ਉਹ ਨਾਲ ਲਗਾਏ ਗਏ ਨੇ ਕਿ ਕਾਰ ਪਾਰਕਿੰਗ ਜਿਹੜੀ ਹੈ ਪਾਰਕਿੰਗ ਨੰਬਰ ਤਿੰਨ ਇੱਥੇ ਹੈ, ਦੋ ਇੱਥੇ ਹੈ ਔਰ ਜਿਹੜੇ ਵੀ ਸੈਲਾਨੀ ਜਿਹੜੇ ਵੀ ਰੂਟ ਰਾਹੀਂ ਆਉਣਗੇ ਤਾਂ ਉਹਨਾਂ ਦੇ ਲਈ ਅਲੱਗ-ਅਲੱਗ ਪਾਰਕਿੰਗ ਜਿਹੜੀ ਆ ਉਹ ਰੱਖੀ ਗਈ ਹੈ। ਇਸ ਦੇ ਨਾਲ ਹੀ ਕੱਲ੍ਹ ਆਉਣ ਵਾਲੇ ਮੈਚ ਦੇ ਵਿੱਚ ਜਿੱਥੇ ਹੁਣ ਲੋਕ ਜਿਹੜੇ ਪਹੁੰਚਦੇ ਨੇ ਸੈਲਾਨੀ, ਉਹਨਾਂ ਦੇ ਲਈ ਜਿਹੜੀ ਪਾਰਕਿੰਗ ਫੈਸਿਲਿਟੀ ਹੈ ਉਸ ਦੇ ਨਾਲ ਪਾਸਿੰਗ ਜਿਹੜੀ ਹੈ ਉਹ ਖਾਸ ਤੌਰ ਦੇ ਉੱਪਰ ਰੱਖੀ ਗਈ ਔਰ ਜਿਹੜੇ ਪਾਸ ਵੱਖ-ਵੱਖ ਤਰ੍ਹਾਂ ਦੇ ਪਾਸ ਨੇ ਤਾਂ ਉਹਨਾਂ ਦੀ ਐਂਟਰੀ ਵੀ ਵੱਖ-ਵੱਖ ਗੇਟਾਂ ਦੇ ਰਾਹੀਂ ਕੀਤੀ ਜਾਵੇਗੀ। ਹਰੇਕ ਗੇਟ ਦੇ ਉੱਤੇ ਸਿਕਿਉਰਿਟੀ ਗਾਰਡ ਜਿਹੜੇ ਰੱਖੇ ਜਾਣਗੇ ਔਰ ਉਹ ਉਹਨਾਂ ਦੀ ਚੈਕਿੰਗ ਕਰਕੇ, ਬਕਾਇਦਾ ਪੁਲਿਸ ਦੇ ਨਾਲ ਚੈਕਿੰਗ ਕਰਕੇ ਫਿਰ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾਵੇਗਾ। ਔਰ ਕੱਲ੍ਹ ਦੇ ਮੈਚ ਦੇ ਲਈ ਕੁਝ ਮੈਚ ਜਿਹੜੇ ਘੰਟੇ ਨੇ ਉਹੀ ਬਾਕੀ ਨੇ। ਮੋਹਾਲੀ ਦੇ ਨਵੇਂ ਸਟੇਡੀਅਮ ਦੇ ਵਿੱਚ ਕੱਲ੍ਹ ਮੈਚ ਦਾ ਆਗਾਜ਼ ਹੋਣਾ ਹੈ। ਤਾਂ ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਸੇ ਸਟੇਡੀਅਮ ਦੇ ਵਿੱਚ ਕੱਲ੍ਹ ਆਈਪੀਐਲ ਖੇਡਿਆ ਜਾਣਾ ਔਰ ਉਸ ਤੋਂ ਪਹਿਲਾਂ ਜਿਹੜੇ ਪੁਲਿਸ ਦੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹਨਾਂ ਨੂੰ ਪੁਖਤਾ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਜਿਹੜਾ ਉਹ ਤਾਇਨਾਤ ਕੀਤਾ ਗਿਆ। ਹਰੇਕ ਗੇਟ ਦੇ ਵਿੱਚ ਸਿਕਿਉਰਿਟੀ ਜਿਹੜੇ ਗਾਰਡ ਨੇ ਉਹਨਾਂ ਨੂੰ ਤਾਇਨਾਤ ਕੀਤਾ ਗਿਆ ਔਰ ਪੰਜਾਬ ਪੁਲਿਸ ਜਿਹੜੀ ਹੈ ਉਸ ਦੀ ਵੱਡੀ ਨਫਰੀ ਜਿਹੜੀ ਇਸ ਜਗ੍ਹਾ ਦੇ ਉੱਪਰ ਤਾਇਨਾਤ ਕੀਤੀ ਜਾ ਰਹੀ ਹੈ। ਲੇਕਿਨ ਅਜੇ ਕੁਝ ਘੰਟੇ ਜਿਹੜੇ ਬਾਕੀ ਆ ਉਸ ਦੇ ਵਿੱਚ ਕਿਸ ਤਰੀਕੇ ਦੇ ਸੁਰੱਖਿਆ ਪ੍ਰਬੰਧ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਪੂਰਾ ਜਾਇਜ਼ਾ ਲਿਆ ਜਾ ਰਿਹਾ, ਪੂਰੇ ਹਰੇਕ ਤਰਫ ਜਿਹੜੀ ਪੁਲਿਸ ਦੀ ਨਫਰੀ ਹੈ ਉਸ ਨੂੰ ਤਾਇਨਾਤ ਕੀਤਾ ਗਿਆ ਔਰ ਉਸੇ ਤਰਫ ਨਾਲ ਦੱਸੀ ਕਿ ਹਰੇਕ ਗੇਟ ਦੇ ਵਿੱਚ ਜਿਹੜੇ ਸਕੈਨਰ ਲਗਾਏ ਗਏ ਨੇ ਔਰ ਉਸ ਦੇ ਉੱਪਰ ਵੀ ਸੁਰੱਖਿਆ ਗਾਰਡ ਤਾਇਨਾਤ ਕੀਤੇ ਗਏ ਨੇ। ਪੁਲਿਸ ਬਲ ਦੇ ਨਾਲ ਕਿਵੇਂ ਇਸ ਕੱਲ੍ਹ ਦੇ ਆਉਣ ਵਾਲੇ ਜਿਹੜਾ ਮੈਚ ਹੈ ਉਸ ਨੂੰ ਵਧੀਆ ਤਰੀਕੇ ਦੇ ਨਾਲ, ਸਿਲਸਿਲੇਵਾਰ ਤਰੀਕੇ ਦੇ ਨਾਲ ਲੰਘਾਉਣਾ ਹੈ, ਤਾਂ ਪੁਲਿਸ ਵੱਲੋਂ ਹਜ਼ਾਰਾਂ ਦੀ ਜਿਹੜੀ ਗਿਣਤੀ ਹੈ ਉਸ ਨੂੰ ਮੋਹਾਲੀ ਦੇ ਸਟੇਡੀਅਮ ਦੇ ਵਿੱਚ ਹੀ ਤੈਨਾਤ ਕਰ ਛੱਡਿਆ ਔਰ ਪਾਰਕਿੰਗ ਜਿਹੜੀ ਹੈ, ਪਾਰਕਿੰਗ ਦੇ ਲਈ ਖਾਸ ਪ੍ਰਬੰਧ ਜਿਹੜੇ ਕੀਤੇ ਗਏ ਨੇ। ਲਗਭਗ ਸੱਤ ਹਜ਼ਾਰ ਗੱਡੀਆਂ ਜਿਹੜੀਆਂ ਨੇ ਉਹ ਇੱਕ ਪਾਰਕਿੰਗ ਬਣਾਈ ਗਈ ਔਰ ਇਸੇ ਤਰੀਕੇ ਦੇ ਨਾਲ ਦੋ ਸੌ ਤੋਂ ਚਾਰ ਸੌ ਗੱਡੀਆਂ ਜਿਹੜੀਆਂ ਦੀ ਵੱਖਰੀ ਪਾਰਕਿੰਗ ਬਣਾਈ। ਲਗਭਗ ਦਸ ਹਜ਼ਾਰ ਤੋਂ ਵੀ ਜ਼ਿਆਦਾ ਗੱਡੀ ਜਿਹੜੀ ਆ ਉਹ ਮੋਹਾਲੀ ਦੇ ਸਟੇਡੀਅਮ ਦੇ ਵਿੱਚ ਬਣਾਈ ਜਾਣੀ ਔਰ ਬਕਾਇਦਾ ਕਾਰ ਪਾਰਕਿੰਗ ਜਿਹੜੀ ਹੈਗੀ ਆ ਉਸ ਤਰੀਕੇ ਦੇ ਨਾਲ ਬੋਰਡ ਜਿਹੜੇ ਉਹ ਨਾਲ ਲਗਾਏ ਗਏ ਨੇ ਕਿ ਕਾਰ ਪਾਰਕਿੰਗ ਜਿਹੜੀ ਹੈ ਪਾਰਕਿੰਗ ਨੰਬਰ ਤਿੰਨ ਇੱਥੇ ਹੈ, ਦੋ ਇੱਥੇ ਹੈ ਔਰ ਜਿਹੜੇ ਵੀ ਸੈਲਾਨੀ ਜਿਹੜੇ ਵੀ ਰੂਟ ਰਾਹੀਂ ਆਉਣਗੇ ਤਾਂ ਉਹਨਾਂ ਦੇ ਲਈ ਅਲੱਗ-ਅਲੱਗ ਪਾਰਕਿੰਗ ਜਿਹੜੀ ਆ ਉਹ ਰੱਖੀ ਗਈ ਹੈ। ਇਸ ਦੇ ਨਾਲ ਹੀ ਕੱਲ੍ਹ ਆਉਣ ਵਾਲੇ ਮੈਚ ਦੇ ਵਿੱਚ ਜਿੱਥੇ ਹੁਣ ਲੋਕ ਜਿਹੜੇ ਪਹੁੰਚਦੇ ਨੇ ਸੈਲਾਨੀ, ਉਹਨਾਂ ਦੇ ਲਈ ਜਿਹੜੀ ਪਾਰਕਿੰਗ ਫੈਸਿਲਿਟੀ ਹੈ ਉਸ ਦੇ ਨਾਲ ਪਾਸਿੰਗ ਜਿਹੜੀ ਹੈ ਉਹ ਖਾਸ ਤੌਰ ਦੇ ਉੱਪਰ ਰੱਖੀ ਗਈ ਔਰ ਜਿਹੜੇ ਪਾਸ ਵੱਖ-ਵੱਖ ਤਰ੍ਹਾਂ ਦੇ ਪਾਸ ਨੇ ਤਾਂ ਉਹਨਾਂ ਦੀ ਐਂਟਰੀ ਵੀ ਵੱਖ-ਵੱਖ ਗੇਟਾਂ ਦੇ ਰਾਹੀਂ ਕੀਤੀ ਜਾਵੇਗੀ। ਹਰੇਕ ਗੇਟ ਦੇ ਉੱਤੇ ਸਿਕਿਉਰਿਟੀ ਗਾਰਡ ਜਿਹੜੇ ਰੱਖੇ ਜਾਣਗੇ ਔਰ ਉਹ ਉਹਨਾਂ ਦੀ ਚੈਕਿੰਗ ਕਰਕੇ, ਬਕਾਇਦਾ ਪੁਲਿਸ ਦੇ ਨਾਲ ਚੈਕਿੰਗ ਕਰਕੇ ਫਿਰ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾਵੇਗਾ। ਔਰ ਕੱਲ੍ਹ ਦੇ ਮੈਚ ਦੇ ਲਈ ਕੁਝ ਮਹਿਜ਼ ਜਿਹੜੇ ਘੰਟੇ ਨੇ ਉਹੀ ਬਾਕੀ ਨੇ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।